ਸੁਜਾਨਪੁਰ ਪੂਲ ਨੰਬਰ 5 ਤੋਂ ਲੈ ਕੇ ਠੰਡੀ ਖੂਹੀ ਨੂੰ ਜਾਣ ਵਾਲੀ ਸੜਕ ਦੇ ਹਾਲਾਤ ਕਾਫੀ ਦੇਰ ਤੋਂ ਖਸਤਾ ਹਨ, ਲੇਕਿਨ ਪ੍ਰਸ਼ਾਸਨ ਇਹਦੇ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਵਾਰਡ ਦੇ ਐਮਸੀ ਦੇ ਪਤੀ ਸਲਿੰਦਰ ਕੁਮਾਰ ਨੇ ਦੱਸਿਆ ਕਿ ਵੈਸੇ ਤਾਂ ਸਰਕਾਰਾਂ ਵੱਲੋਂ ਕਿਸੇ ਪ੍ਰਕਾਰ ਦਾ ਵੀ ਕੋਈ ਕੰਮ ਨਹੀਂ ਕਰਵਾਇਆ ਜਾ ਰਿਹਾ, ਅਗਰ ਕੋਈ ਸੜਕ ਠੀਕ ਸੀ ਤਾਂ ਉਹਨੂੰ ਵੀ ਪੁੱਟ ਕੇ ਤਹਿਸ ਨਹਿਸ ਕਰ ਦਿੱਤਾ ਹੈ। ਅਤੇ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਸੀਵਰੇਜ ਬੋਰਡ ਦਾ ਕੰਮ ਲੱਗਿਆ, ਉਹਨੂੰ ਪੁੱਟ ਦਿੱਤਾ ਹੈ, ਪਰ ਠੀਕ ਕਿੰਨੇ ਕਰਵਾਉਣੀ ਹੈ। ਇੱਥੇ ਹੀ ਕਾਫੀ ਵੱਡੇ ਵੱਡੇ ਹਾਦਸੇ ਹੋ ਗਏ ਹਨ ਅਤੇ ਲੰਬਾ ਲੰਬਾ ਜਾਮ ਲੱਗਿਆ ਰਹਿੰਦਾ ਹੈ। ਸਕੂਲੀ ਬੱਚੇ ਵੀ ਕਾਫੀ ਵਾਰੀ ਇੱਥੇ ਡਿੱਗਦੇ ਨਜ਼ਰ ਆਉਂਦੇ ਹਨ, ਲੇਕਿਨ ਪ੍ਰਸ਼ਾਸਨ ਚੁੱਪੀ ਸਾਧ ਕੇ ਬੈਠਾ ਹੋਇਆ ਹੈ। ਉਹਨਾਂ ਨੇ ਕਿਹਾ ਕਿ ਅਗਰ ਜਲਦ ਹੀ ਇਸ ਰੋਡ ਦਾ ਕੰਮ ਸ਼ੁਰੂ ਨਹੀਂ ਕਰਵਾਇਆ ਗਿਆ ਤਾਂ ਉਹਨਾਂ ਨੂੰ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਵੇਗਾ, ਕਿਉਂਕਿ ਉਹਨਾਂ ਤੇ ਲੋਕਾਂ ਨੂੰ ਭਰੋਸਾ ਹੈ ਕਿ ਸਾਡੀ ਵਾਰਡ ਦਾ ਕੰਮ ਸਹੀ ਢੰਗ ਨਾਲ ਕਰਵਾਏਗਾ, ਲੇਕਿਨ ਪ੍ਰਸ਼ਾਸਨ ਅਤੇ ਲੀਡਰ ਆਪਣਾ ਕੰਮ ਨਹੀਂ ਕਰਦੇ। ਇੱਥੇ ਹੀ ਪਤਾ ਚੱਲਦਾ ਪਿਆ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਕਿ ਆਪਾਂ ਕਿਸੇ ਵਿੱਚ ਵੀ ਭੇਦਭਾਵ ਨਹੀਂ ਕਰਾਂਗੇ, ਪਰ ਦੇਖਣ ਵਾਲੀ ਗੱਲ ਤੇ ਇਹ ਵੀ ਹੈ ਕਿ ਇੱਥੇ ਐਮਸੀਆਂ ਨਾਲ ਹੀ ਵਿਤਕਰਾ ਕੀਤਾ ਜਾਂਦਾ ਹੈ। ਇਸ ਰੋਡ ਦੇ ਉੱਤੇ ਦੱਸ ਦਈਏ ਕਿ ਪ੍ਰਾਚੀਨ ਬਾਗ ਵਾਲੀ ਮਾਤਾ ਮੰਦਿਰ ਵੀ ਪੈਂਦਾ ਹੈ, ਜਿਹਦੇ ਵਿੱਚ ਹਜ਼ਾਰਾਂ ਲੋਕਾਂ ਦਾ ਆਣਾ ਜਾਣਾ ਹੈ, ਲੇਕਿਨ ਜਿਹੜੇ ਲੋਕ ਮਹਾਮਾਈ ਦਾ ਦਰਸ਼ਨ ਕਰਨ ਜਾਂਦੇ ਹਨ, ਪਹਿਲਾਂ ਤਾਂ ਉਹਨਾਂ ਨੂੰ ਇਸ ਮੁਸੀਬਤਾਂ ਵਿੱਚੋਂ ਹੀ ਨਿਕਲਣਾ ਪੈਂਦਾ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹ ਵੀ ਹੋਵੇਗੀ ਕਿ ਸਰਕਾਰ ਕੰਮ ਕਰਵਾਉਂਦੀ ਹੈ ਜਾਂ ਜਿਵੇਂ ਦਾ ਤਿਵੇਂ ਹੀ ਸਮਾਂ ਕੱਟਦਾ ਹੈ। ਉਹ ਵੀ ਇਵੇਂ ਹੀ ਸਮਾਂ ਕੱਢ ਕੇ ਲੋਕਾਂ ਨੂੰ ਲਾਲੀਪੌਪ ਦਿੰਦੇ ਰਹਿੰਦੇ ਨੇ। ਵੱਡੀ ਹੈਰਾਨਗੀ ਵਾਲੀ ਗੱਲ ਤੇ ਇਹ ਵੀ ਆ ਗਈ ਕਿ ਸਰਕਾਰਾਂ ਹੀ ਆਪਣੀ ਸਰਕਾਰ ਦੇ ਖਿਲਾਫ ਬੋਲਦੀਆਂ ਹੋਈਆਂ ਨਜ਼ਰ ਆਉਂਦੀਆਂ ਪਈਆਂ ਨੇ। ਉਹਨਾਂ ਨੂੰ ਵੀ ਡਰ ਹੈ ਕਿ ਸਾਡੀ ਸਰਕਾਰ ਸਾਡਾ ਕੰਮ ਨਹੀਂ ਕਰਵਾ ਰਹੀ, ਕਿਉਂਕਿ ਅਖਬਾਰਾਂ ਦੇ ਵਿੱਚ ਉਹਨਾਂ ਨੇ ਹੀ ਕੱਕਾ ਕਢਵਾਉਣਾ ਚਾਲੂ ਕਰ ਦਿੱਤਾ ਹੈ ਕਿ ਇਸ ਰੋਡ ਦਾ ਕੰਮ ਲਗਾਇਆ ਜਾਏ, ਉਸ ਰੋਡ ਦਾ ਕੰਮ ਲਗਾਇਆ ਜਾਏ। ਕਿ ਸਰਕਾਰ ਹੀ ਇਦਾਂ ਕਹੇਗੀ ਤਾਂ ਫਿਰ ਕੌਣ ਕੰਮ ਕਰਵਾਏਗਾ? ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਕੌਣ ਕੰਮ ਕਰਵਾਏਗਾ।
ਦੇਖਣ ਨੂੰ ਮਿਲਿਆ ਕਰਦਾ ਪਿਛਲੇ ਲੰਬੇ ਸਮੇਂ ਤੋਂ ਸੜਕ ਦੀ ਹਾਲਾਤ ਵੀ ਖਸਤਾ ਹੈ। ਅੱਜ ਦੀ ਗੱਲ ਕੀਤੀ ਜਾਵੇ ਤਾਂ ਰੋਡ ਤੇ ਜਾਮ ਲੱਗਿਆ, ਲੰਬਾ ਜਾਮ ਲੱਗਿਆ। ਤੁਸੀਂ ਮੌਕੇ ਦੇ ਐਮਸੀ ਹੋ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਦੇਖਿਆ ਤੁਹਾਨੂੰ ਵੀ ਜਾਮ ਲੱਗਦਾ ਪਿਆ।
ਦੇਖੋ ਸਰ, ਕਹਿਣਾ ਇਹ ਚਾਹੁੰਦੇ ਆ, ਇਹ ਜਿੰਨੀ ਨਲਾਇਕੀ ਹੈਗੀ ਸੀਵਰੇਜ ਬੋਰਡ ਤੇ ਮੰਡੀ ਬੋਰਡ ਦੀ ਹੈ। ਇਹਨਾਂ ਨੂੰ ਹਰ ਵਾਰੀ ਅਸੀਂ ਕਹਿ ਰਹੇ ਆ, ਸਿਰਫ ਦਿਲਾਸਾ ਦਿੰਦੇ ਆ, 5 ਦਿਨ, 10 ਦਿਨ, 5 ਦਿਨ, 10 ਦਿਨ। ਹੁਣ ਮੈਂ ਇਹਨਾਂ ਨੂੰ ਚੇਤਾਵਨੀ ਦਿੰਦਾ ਵੀ ਅਗਰ ਇਹਨਾਂ ਨੇ ਕੰਮ ਜਲਦੀ ਸ਼ੁਰੂ ਨਹੀਂ ਕੀਤਾ ਤੇ ਮੈਂ ਕੋਰਟ ਦਾ ਦਰਵਾਜ਼ਾ ਖਟਖਟਾਵਾਂਗਾ, ਇਹਨਾਂ ਨੂੰ ਕੋਰਟ ਦੇ ਵਿੱਚ ਜ਼ਰੂਰ ਬੁਲਾਵਾਂਗਾ।
ਸਰ, ਗੱਲ ਕੀਤੀ ਜਾਏ ਛੁੱਟੀ ਦੇ ਇਹ ਹਾਲਾਤ ਆ, ਜੇ ਸਕੂਲ ਲੱਗਦਾ ਤਾਂ ਕਿਵੇਂ ਹਾਲਾਤ ਹੁੰਦੇ ਆ?
ਮੈਂ ਨਾ ਸਰ, ਹਰ ਕਦੀ ਆਟੋ ਡਿੱਗਣ ਡਿਆ ਆ, ਕਦੀ ਕੁਛ ਹੋਣ ਡਿਆ। ਪਰਸੋਂ ਆਟੋ ਡਿੱਗਿਆ, ਇੱਕ ਜਣੇ ਦੀ ਲੱਤ ਟੁੱਟ ਗਈ ਹੈ। ਨਾ ਸਾਡਾ ਪ੍ਰਸ਼ਾਸਨ ਜਾਗਣ ਡਿਆ ਆ, ਨਾ ਸਾਡੇ ਲੀਡਰ ਜਾਗਣ ਡੇ ਆ। ਇਹਨਾਂ ਨੂੰ ਕੋਈ ਵੀ ਲੱਜਾ ਹੈ ਹੀ ਨਹੀਂ ਆ। ਮੈਂ ਤੇ ਬਾਰ-ਬਾਰ ਇਹਨਾਂ ਅੱਗੇ ਬੇਨਤੀ ਕਰਨਾ, ਥੋੜਾ ਧਿਆਨ ਦਿਓ। ਇਹ ਤੇ ਲੀਡਰਾਂ ਨੂੰ ਚਾਹੀਦਾ ਸਿਰਫ ਨੀਂਹ ਪੱਥਰ ਤੱਕ ਨਹੀਂ ਰਹਿਣਾ ਚਾਹੀਦਾ, ਨੀਂਹ ਪੱਥਰ ਤੋਂ ਬਾਅਦ ਵੀ ਇਹਨਾਂ ਨੂੰ ਥੋੜਾ ਚੇਤਾ ਆਉਣਾ ਚਾਹੀਦਾ ਵੀ ਇਹਨਾਂ ਦਾ ਕਿੰਨਾ ਟਰਨ ਸੀ, ਟਰਨ ਵਿੱਚ ਕੰਮ ਕੀਤਾ ਕਿ ਨਹੀਂ ਕੀਤਾ। ਇਹ ਜਿੰਨਾ ਕਸੂਰ ਹੈਗਾ ਇਹ ਪ੍ਰਸ਼ਾਸਨ ਦਾ, ਲੀਡਰਸ਼ਿਪ ਤੇ ਮੰਡੀ ਬੋਰਡ ਤੇ ਸੀਵਰੇਜ ਬੋਰਡ ਦਾ।
ਸਰ, ਕਿੰਨੇ ਕੁ ਪਿੰਡ ਲੱਗਦੇ ਆ ਇਸ ਰੋਡ?
ਪਿੰਡ ਸਰ ਬਹੁਤ ਲੱਗਦੇ ਆ, ਘੱਟੋ ਘੱਟ 40-50 ਪਿੰਡ ਲੱਗਦੇ ਆ। ਇੰਨੇ ਕੁ ਲੋਕੀ ਪਰੇਸ਼ਾਨ ਹੋ ਚੁੱਕੇ ਆ, ਲੋਕਾਂ ਦਾ ਕਾਰੋਬਾਰ ਬੰਦ ਹੋ ਚੁੱਕਾ ਆ, ਐਕਸੀਡੈਂਟ ਹੋਣ ਡੇ ਆ, ਲੇਕਿਨ ਨਾ ਪ੍ਰਸ਼ਾਸਨ ਜਾਗਣ ਡਿਆ, ਨਾ ਲੀਡਰ ਜਾਗਣ ਡੇ ਆ, ਨਾ ਇਹ ਡਿਪਾਰਟਮੈਂਟ ਜਾਗਣ ਡੇ, ਮੰਡੀ ਬੋਰਡ ਤੇ ਸੀਵਰੇਜ ਬੋਰਡ। ਮੈਂ ਦੁਬਾਰਾ ਇਹਨਾਂ ਨੂੰ ਚੇਤਾਵਨੀ ਦਿੰਦਾ ਕਿ ਜਲਦੀ ਅਗਰ ਇਹਨਾਂ ਕੰਮ ਸ਼ੁਰੂ ਨਹੀਂ ਕੀਤਾ ਤੇ ਮੈਂ ਕੋਰਟ ਦਾ ਦਰਵਾਜ਼ਾ ਖਟਖਟਾਵਾਂਗਾ।
ਬਰਸਾਤਾਂ ਦੇ ਹਾਲਾਤ ਹੁੰਦੇ ਆ?
ਬਰਸਾਤਾਂ ਸਰ, ਬਰਸਾਤਾਂ 'ਚ ਲੰਘਣ ਹੀ ਨਹੀਂ ਹੁੰਦਾ ਉੱਥੋਂ।
ਜਿੰਨੇ ਆਟੋ ਆ, ਸਕੂਟਰ ਸਲਿੱਪ ਹੋਣ ਦੇ, ਡਿੱਗਣ ਡੇ ਆ। ਮੈਂ ਹੁਣ ਜਿੰਨੇ ਵੀ ਲੋਕਾਂ ਦੇ ਸੱਟਾਂ ਵੀ ਲੱਗ ਚੁੱਕੀਆਂ ਨਾ, ਮੈਂ ਇੱਕ ਲਿਸਟ ਬਣਾ ਚੁੱਕਾ ਆ। ਉਹ ਲਿਸਟ ਮੈਂ ਕੋਰਟ ਦੇ ਵਿੱਚ ਜਾ ਕੇ ਸਾਰਿਆਂ ਕੋਲ ਮਾਨਹਾਨੀ ਨਾਲ ਤੇ ਦਾਅਵਾ ਕਰਾਵਾਂਗਾ, ਜਿੰਨੇ ਇਹ ਹੈਗੇ ਆ ਮੰਡੀ ਬੋਰਡ ਤੇ ਸੀਵਰੇਜ ਬੋਰਡ ਤੇ ਪ੍ਰਸ਼ਾਸਨ ਵੀ ਨਾਲ ਹੀ ਜ਼ਿੰਮੇਵਾਰ ਆ ਇਹਦਾ।
ਨਗਰ ਕੌਂਸਲ ਦਾ ਕੰਮ ਨਹੀਂ ਹੈਗਾ ਇਸ ਕੋਈ?
ਸਰ, ਨਗਰ ਕੌਂਸਲ ਦੇ ਜੇ ਤੇ ਅੰਡਰ ਨਗਰ ਕੌਂਸਲ ਦੇ ਹੁੰਦਾ, ਨਗਰ ਕੌਂਸਲ ਨੇ ਲੈਟਰ ਕੱਢ ਚੁੱਕੇ ਆ ਮੰਡੀ ਬੋਰਡ ਨੂੰ, ਸੀਵਰੇਜ ਬੋਰਡ ਨੂੰ, ਬੜੀ ਵਾਰੀ ਲੈਟਰ ਕੱਢੇ ਆ, ਲੇਕਿਨ ਸਿਰਫ ਇੱਕ ਇਹੋ ਹੀ ਆਸ਼ਵਾਸਨ ਦਿੰਦੇ ਆ, 10 ਦਿਨ ਚ ਹੋ ਜਾਏਗਾ, 5 ਦਿਨ ਚ ਹੋ ਜਾਏਗਾ, ਲੇਕਿਨ ਉਹ ਕੋਈ ਵੀ ਕੰਮ ਨਹੀਂ ਕਰ ਰਹੇ। ਬਹੁਤ ਹੀ ਮਾੜੇ ਹਾਲਾਤ ਆ। ਮੈਂ ਦੁਬਾਰਾ ਚੇਤਾਵਨੀ ਦਿੰਦਾ, ਜਲਦੀ ਤੋਂ ਜਲਦੀ ਕੰਮ ਸ਼ੁਰੂ ਕਰੋ, ਨਹੀਂ ਤਾਂ ਮੈਂ ਇਹਨਾਂ ਨੂੰ ਕੋਰਟ ਦੇ ਵਿੱਚ ਜ਼ਰੂਰ ਲਿਆਵਾਂਗਾ।